ਦਰਸ਼ਨ ਕਰਨ ਪੁੰਜੀ ਅੰਦਰਬਾਰ ਸੰਗਰਗਣਾ ਮੰਡਲ ਡੀਸੀ ਸਾਹ ਨੂੰ ਮਿਲੇ ਕਿ ਇਸ ਤਰ੍ਹਾਂ ਦਾ ਰੁਝਾਨ ਹੈ ਕਿਉਂ ਆਪਾਂ ਆਏ ਹਾਂ ਜੇ ਪਿੱਛੇ ਗਏ ਦੇਖੋ ਜੀ ਮੈਂ ਬਾਲਮੁਕੰਦ ਸ਼ਰਮਾ ਤਸੀਲਕ ਪਿੰਲਾ ਹੀ ਪਿਆਰ ਦਿੰਦੇ ਆ ਮੈਨੂੰ ਪੰਜਾਬ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ ਜ਼ਿੰਮੇਵਾਰੀ ਦੇ ਕੇ ਨਵਾਜਿਆ ਪੰਜਾਬ ਰਾਜ ਖਰਾਕ ਕਮਿਸ਼ਨ ਦੇ ਚੇਅਰਮੈਨ ਲੱਗੂ 15 ਮਾਰਚ ਨੂੰ ਮੈਂ ਇਹ ਜੁਆਇਨ ਕੀਤਾ ਤੇ ਦੋ ਤਿੰਨ ਦਿਨ ਵਰਕਿੰਗ ਕਰਨ ਤੋਂ ਬਾਅਦ ਮੇਰੇ ਮਨ ਚ ਆਇਆ ਕਿ ਸੱਚੇ ਪਾਤਸ਼ਾਹ ਦਾ ਅਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਆ ਜ਼ਿੰਮੇਵਾਰੀ ਵੱਡੀ ਆ ਸਰਕਾਰ ਦਾ ਮਾਨਸਰਬ ਦਾ ਵਿਸ਼ਵਾਸ ਮੇਰੇ ਚ ਆਇਆ ਤੇ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਤਨਦੇਹੀ ਨਾਲ ਇਮਾਨਦਾਰੀ ਨਾਲ ਧਿਆਨਦਾਰੀ ਨਾਲ ਮੈਂ ਅੱਗੇ ਵਧ ਸਕਾਂ ਜੋ ਪੰਜਾਬ ਦੇ ਲੋਕਾਂ ਵਾਸਤੇ ਮੈਂ ਕੁਝ ਕਰ ਸਕਾਂ ਉਹਦੇ ਲਈ ਤਾਕਤ ਅਸ਼ੀਰਵਾਦ ਲੈਣ ਲਈ ਅੱਜ ਮੈਂ ਦਰਬਾਰ ਸਾਹਿਬ ਹਾਜ਼ਰ ਹੋਇਆ ਤਾਂ ਕਿ ਮੈਂ ਸਰਕਾਰ ਦੀਆਂ ਮਾਨ ਸਾਹਿਬ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ ਬਹੁਤ ਸਾਰੀਆਂ ਪਮੈਕਵੇਂ ਦੇਖੇ ਨੇ ਬਹੁਤ ਕੁਤਾ ਪਾਂ ਜਿਹੜਾ ਬਾਰਿਸ਼ਾਡ ਨੂੰ ਪਕੀ ਬਹੁਤ ਉੱਚਾ ਚੁੱਕ ਲਿਤੀਆ ਕੀ ਕੁਝ ਕਰਨ ਦੀ ਲੋੜ ਹੈ ਜੀ ਵੇਖੋ ਪੰਜਾਬ ਦੇ ਵਿੱਚ ਸਾਡਾ ਜਿਹੜਾ ਛੋਟਾ ਬੱਚਾ ਜੀ ਉਸ ਬੱਚੇ ਨੂੰ ਸਹੀ ਖਰਾਕ ਮਿਲੇ ਪੋਸ਼ਟਿਕਾਹਾਰ ਮਿਲੇ ਜੀ ਸਾਡੀਆਂ ਭੈਣਾਂ ਮਾਵਾਂ ਜਿਹੜੀਆਂ ਬੱਚੇ ਦੁੱਧ ਚਗਾਉਂਦੀਆਂ ਜਾਂ ਜਿਹੜੀਆਂ ਪਿੰਡੂ ਔਰਤਾਂ ਸ਼ਹਿਰੀ ਔਰਤਾਂ ਉਹਨਾਂ ਨੂੰ ਪੋਸ਼ਟਿਕਾਹਾਰ ਮਿਲੇ ਤੇ ਮਾਲ ਨਿਊਟ੍ਰੀਸ਼ਨ ਨਾ ਹੋਵੇ ਪੋਸ਼ਟਿਕਤਾ ਦੇ ਕੇ ਖਰਾਕ ਮਿਲੇ ਕੇਂਦਰ ਸਰਕਾਰ ਪੰਜਾਬ ਸਰਕਾਰ ਇਹੜੇ ਕਰੋੜਾ ਰੁਪਏ ਇਸ ਬਜਟਸ ਕਰਦੇ ਆ ਉਹਦੇ ਵਿੱਚ ਸਾਡੇ ਕਮਿਸ਼ਨ ਦਾ ਦਾਇਤਤਾ ਕੀਆ ਸਾਡੀ ਡਿਊਟੀ ਕੀਆ ਕੀ ਜੀ ਆਂਗਨਵਾੜੀ ਜੇ ਮਿਡ-ਡੇ ਮੀਲ ਜੇ ਡਿਪੂਆਂ ਚ ਰਾਸ਼ਨ ਦੀ ਕਣਕ ਆਟਾ ਜੇ ਉਹ ਸਾਡੇ ਕੰਜ਼ਿਊਮਰ ਨੂੰ ਖਪਤਕਾਰ ਨੂੰ ਬੈਨੀਫਿਸ਼ੀਰੀ ਨੂੰ ਸਹੀ ਮਾਤਰਾ ਚ ਤੇ ਸਹੀ ਕੁਆਲਿਟੀ ਜਾਵੇ ਤਾਂ ਇਹੋ ਪੈਸੇ ਦਾ ਮੁੱਲ ਪੈਂਦਾ ਸੋ ਉਹ ਡਿਊਟੀ ਜਿਹੜੀ ਸਰਕਾਰ ਨੇ ਲਈ ਆ ਤੇ ਮੈਂ ਕੋਸ਼ਿਸ਼ ਕਰੂੰਗਾ ਇਹਦੇ ਵਿੱਚ ਜੋ ਵੀ ਲੀਕੀਜਸ ਹੈਗੀਆਂ ਜੋ ਵੀ ਕੁਝ ਮਾਲ ਪ੍ਰੈਕਟਿਸ ਹੈਗੀਆਂ ਉਹ ਦੂਰ ਹੋਣ ਤੇ ਸਾਰੇ ਜਿਹੜੇ ਆਪਣਾ ਕੰਮ ਸਹੀ ਕਰਦੇ ਤੇ ਲੋਕਾਂ ਨੂੰ ਸਹੀ ਸਰਚ ਕਰਦੇ ਪੰਜਾਬ ਦੇ ਟੈਕਸ ਦਾ ਪੈਸਾ ਅੰਦਰ ਵੱਲ ਜਾਂਦਾ ਕੇਂਦਰ ਵੱਤੀਆਂ ਸੰਗਠਨਾਂ ਮਲਾ ਕੇ ਦੇ ਰੂਪ ਵਿੱਚ ਇਧਰ ਹੋਈ ਹੈ ਕਿਤਨੇ ਕਦੇ ਆਪਣੀ ਕਮੀ ਰਹਿ ਜਾਂਦੀ ਹੈ ਲੈਣ ਲੱਗੇ ਦੇਖੋ ਇਹ ਤਾਂ ਸਰਕਾਰ ਦੇ ਪੱਧਰ ਤੇ ਮੁੱਦੇ ਆ ਮੈਂ ਉੱਤੇ ਕੋਈ ਟਿੱਪਣੀ ਕਰਨਾ ਵਾਜਬ ਨਹੀਂ ਸਮਝਦਾ ਪਰ ਮੈਂ ਮਹਿਸੂਸ ਕਰਦਾ ਕਿ ਜਿਹੜਾ ਵੀ ਫੰਡ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਸ ਨੂੰ ਐਲੋਕੇਟ ਕਰਦੀ ਆ ਭਾਵੇਂ ਉਹ ਸਮਾਜ ਭਲਾਈ ਵਿਭਾਗ ਹੈ ਨਹੀਂ ਭਾਵੇਂ ਉਹ ਖੁਰਾਕ ਸਪਲਾਈ ਵਿਭਾਗ ਹੈ ਨਹੀਂ ਭਾਵੇਂ ਉਹ ਐਜੂਕੇਸ਼ਨ ਵਿਭਾਗ ਹੈ ਨਹੀਂ ਜਿਹੜਾ ਆਮ ਖਪਤਕਾਰ ਆ ਚੋ ਦਾ ਹੱਕ ਆ ਉਹਨੂੰ ਹੱਕ ਮਿਲੇ ਹੋ ਸਕਦੇ ਵਿੱਚ ਜੇ ਉਹ ਮਾਤਰਾ ਘੱਟ ਮਿਲ ਰਹੀ ਆ ਜਾਂ ਸਹੀ ਕੁਆਲਿਟੀ ਨਹੀਂ ਮਿਲ ਰਹੀ ਉੱਥੇ ਕਮਿਸ਼ਨ ਵਿੱਚ ਸਿਆ ਤਿਆਰ ਰਵੇ ਤੇ ਮੈਂ ਚਾਹੂੰਗਾ ਕਿ ਲੋਕਾਂ ਤੱਕ ਇਹ ਲਗਭਗ 10 ਸਾਲ ਪੁਰਾਣਾ ਕਮਿਸ਼ਨ ਆ 2013 ਵਿੱਚ ਭਾਰਤ ਸਰਕਾਰ ਨੇ ਫੂਡ ਸਿਕਿਟੀ ਐਕਟ ਬਣਾਇਆ ਉਸ ਐਕਟ ਦੇ ਸਾਰਿਆਂ ਰਾਜਾਂ ਨੂੰ ਕਿਹਾ ਗਿਆ ਵੀ ਖਰਾਕ ਕਮਿਸ਼ਨ ਸਥਾਪਿਤ ਕਰੋ ਚੇਅਰਮੈਨ ਪੰਜ ਮੈਂਬਰ ਲਾਓ ਉਹ ਮੈਂਬਰ ਸਹਿਬਾਨ ਜਿਹੜੇ ਕੰਮ ਕਰ ਰਹੇ ਆ ਸਕੂਲਾਂ ਜਾ ਕੇ ਪਿੰਡਾਂ ਜਾ ਕੇ ਦੀਪੂਆਂ ਜਾ ਕੇ ਚੈੱਕ ਕਰਦੇ ਆ ਤੇ ਅਸੀਂ ਕੰਸਰਨਡ ਮਹਿਕਮੇ ਰਹੀ ਕੰਸਰਨਡ ਏਡੀਸੀ ਡਿਵੈਲਪਮੈਂਟ ਰਹੀ ਇਹ ਪੂਰਾ ਮਾਨਟਰ ਕਰਦੇ ਆ ਕਿ ਸਹੀ ਲੋਕਾਂ ਤੀਜ ਪਹੁੰਚੇ ਜਿਹੜਾ ਕਈ ਵਾਰੀ ਲੰਬਾ ਆ ਜਾਂਦਾ ਕਿ ਰਾਸ਼ਨ ਮਾੜਾ ਮਿਲ ਰਿਹਾ ਉਹ ਕੀ ਕਮੀਆਂ ਰਹਿ ਜਾਂਦੀਆਂ ਦੇਖੋ ਮੈਂ ਤਾਂ ਹਜੇ ਬਿਲਕੁਲ ਕੁਝ ਦਿਨ ਪੁਰਾਣਾ ਪਰ ਜੋ ਮੈਨੂੰ ਪਤਾ ਲੱਗਾ ਮਹਿਕਮੇ ਤੋਂ ਕਿ ਜਦੋਂ ਆਪਾਂ ਸਿਸਟਮਸ ਕੰਮ ਕਰਦੇ ਆ ਇਦੇ ਵਿੱਚ ਕਾਫੀ ਮੀਡਲਮੈਨ ਵੀ ਆ ਜਾਂਦੇ ਆ ਸੋ ਜਿਹੜੇ ਮੀਡਲਮੈਨ ਕੰਮ ਕਰਦੇ ਆ ਹੁਣ ਹਰ ਮੀਡਲਮੈਨ ਦਾ ਇੱਕ ਆਪਣਾ ਕੈਰੈਕਟਰ ਹੁੰਦਾ ਜੇ ਉਹ ਸਹੀ ਕੰਮ ਕਰ ਰਿਹਾ ਕੋਈ ਦਿੱਕਤ ਨਹੀਂ ਜੇ ਕਿਤੇ ਬੰਦਾ ਬਾੜ ਆ ਜਾਂਦਾ ਸਰਕਾਰ ਦਾ ਫਰਜਵਾਣ ਨੂੰ ਪਛਾਣ ਕੇ ਉਹਨੂੰ ਜੇ ਗਲਤੀ ਹੈ ਪਨਿਸ਼ ਕਰੇ ਜੇ ਠੀਕ ਕੀਤਾ ਨੂੰ ਸ਼ਾਬਾਸ਼ ਦੇਵੇ ਪਰਕਰ ਰਾਸ਼ਨ ਪੰਚਾਇਤ ਦੀ ਵੀ ਸਕੀਮ ਆ ਗਈ ਹੈ ਸਰਕਾਰ ਦੀ ਸਹੀ ਰੈਗੂਲਰ ਚੱਲਦਾ ਰਹੇਗਾ ਜੀ ਇਸੇ ਤਰ੍ਹਾਂ ਬਹੁਤ ਨਵੀਂ ਸਕੀਮ ਹੈ ਜੀ ਮੈਂ ਵੀ ਉਹਦੇ ਬਾਰੇ ਹਜੇ ਪੂਰੀ ਸਟੱਡੀ ਕਰੂੰਗਾ ਪਰ ਅੱਜ ਮੈਂ ਜਿਹੜੀ ਪਹਿਲੀ ਮੀਟਿੰਗ ਏਡੀਸੀ ਡਿਵੈਲਪਮੈਂਟ ਦੇ ਕਮਰੇ 'ਚ ਡੀਐਫਐਸ ਸਾਹਿਬ ਦੱਸਿਆ ਉਹਨਾਂ ਨੇ ਕਿ 17000 ਦੀਪੂ ਅੰਮ੍ਰਿਤਸਰ 'ਚ ਹੈਗੇ ਆ ਤੇ ਉਹ 1700 1700 ਦੀਪੂ ਦੇ ਹੈਗੇ ਉਹਦੇ ਵਿੱਚੋਂ ਕੁਝ ਜਿਹੜੇ ਇਹ ਘਰ ਘਰ ਸਕੀਮ ਰਹੀ ਹਜੇ 60 ਕੇ ਸੈਂਟਰ ਚਾਲੂ ਕੀਤੇ ਆ ਉਹ ਮੈਂ ਦੇਖਣੇ ਚਾਹੂੰਗਾ ਜਾ ਕਿ ਦੇਖਣ ਤੋਂ ਬਾਅਦ ਪਤਾ ਲੱਗੂਗਾ ਵੀ ਕੰਮੇਪੇਸ਼ੇ ਕੀ ਹੈਗੀਆਂ ਹਜੇ ਮੈਂ ਟਿੱਪਣੀ ਕੋਈ ਨਹੀਂ ਕਰੂੰਗਾ ਤੇ ਜਿਹੜੇ ਦੀਪੂ ਹੈਗੇ ਆ ਉਹਦੇ ਵਿੱਚ ਵੀ ਜੋ ਮੈਂ ਦਫ਼ਤਰ ਤੋਂ ਰਿਪੋਰਟ ਲੈ ਕੇ ਆਇਆ ਸੀ ਕਿ ਦੋ ਤਿੰਨ ਦੀਪੂਆਂ ਦੀ ਕੋਈ ਸ਼ਿਕਾਇਤ ਸੀਗੀ ਉਹ ਏਡੀਸੀ ਮੈਡਮ ਨੂੰ ਨੋਟ ਕਰਾਤੀ ਉਥੇ ਕਿਹਾ ਵੀ ਐਕਸ਼ਨ ਲੈ ਲਓ ਤਾਂ ਕਿ ਡੀਪੂਆਂ ਸਾਰੇ ਨੂੰ ਬੇਨਤੀ ਕਰਦਾ ਕਿ ਜੋ ਤੁਹਾਡੇ ਨਿਯਮ ਹੈਗੇ ਉਹਨੂੰ ਪਾਲਣਾ ਕਰੋ ਤੇ ਆਪਣੀ ਜਿਹੜੀ ਆ ਸਵਾਰਥ ਨੂੰ ਤਿਆਗ ਕੇ ਜਿਹੜੀ ਸੇਵਾ ਉਹ ਕਰੋ ਕਮੇਡੀਅਨ ਨਹੀਂ ਆਪਾਂ ਜਿਹੜਾ ਨਹੀਂ ਕਣਕ ਦੇ ਘਰ ਦੇ ਡੀਪੂ ਵਾਲੇ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ ਜਿਹੜੇ ਸ਼ਹਿਰ ਦੇ ਅੰਦਰ ਡੀਪੂ ਆ ਲੋਕੀ ਕਣਕ ਲੈ ਆ ਜਾਂਦੇ ਨੇ ਉਹ ਕਹਿੰਦੇ ਹੁਣ ਕਣਕ ਖਤਮ ਹੋ ਗਈ ਆ ਆਪਾਂ ਨਹੀਂ ਦੇਣੀ ਦੇਖੋ ਉਹਦੇ ਵਿੱਚ ਸਰਕਾਰ ਨੇ ਖਤਮ ਨਹੀਂ ਕਿਹਾ ਉਹਦੇ ਵਿੱਚ ਆਪਸ਼ਨ ਦਿੱਤੀ ਆ ਫਰਸਟ ਕਮ ਫਰਸਟ ਜਿਹਨੇ ਆਟੇ ਲੈਣਾ ਵਾ ਉਹ ਨਾਮ ਲਖਾਉਂਦਾ ਆਟੇ ਵਾਲਾ ਜਿਹਦਾ ਆਟਾ ਚੜ੍ਹ ਗਿਆ ਮਸ਼ੀਨ ਤੇ ਉਹਨੂੰ ਕਣਕ ਨਹੀਂ ਮਿਲਣੀ ਸੋ ਇਹ ਤੁਹਾਡਾ ਕਨਫਿਊਜ਼ਨ ਹੈ ਉਹ ਦੂਰ ਹੋ ਜਾਊਗਾ ਅੰਦਰ। ਕਮੇਟੀ ਰਹੀ ਆ ਆਪਾਂ ਬਹੁਤ ਕੋਈ ਸਰਕਾਰ ਨੂੰ ਸੁਚੇਤ ਕਰਦੇ ਰਹੇ ਆ ਹੁਣ ਮਹਿਕਮਾ ਆ ਗਿਆ ਸੁਚੇਤ ਹੋਣ ਵਾਲਾ। ਸੁਚੇਤ ਹੋ ਕੇ ਕੰਮ ਕਰਨ ਵਾਲਾ ਜਿਹੜਾ ਕਮੇਟੀ ਕਰਦਾ ਕਿਸੇ ਦੀਆਂ ਗਲਤੀਆਂ ਲੱਭਦਾ ਉਹ ਆਪਣੇ ਕੰਮ ਦੇ ਵਿੱਚ ਛੱਟ ਗਲਤੀਆਂ ਲੱਭ ਲੈਂਦੀ ਕਿੰਡੀ ਖਸ਼ਤੀ ਇਹ ਗਲਤੀਆਂ ਨੂੰ ਕਵਰ ਕੀਤਾ ਜਾਏਗਾ। ਦੇਖੋ ਕਮੇਟੀ ਨੇ ਸਾਬਤ ਕੀਤਾ ਕਿ ਕਮੇਟੀ ਇੱਕ ਸੀਰੀਅਸ ਬਿਜ਼ਨਸ ਆ। ਮੁੱਖ ਮੰਤਰੀ ਸਾਹਿਬ ਇਸ ਮੰਜ਼ਲ ਤੇ ਪਹੁੰਚੇ। ਕਮੀਡੀਅਨ ਜਿਹੜੇ ਆ ਉਹ ਆਮ ਲੋਕਾਂ ਨਾਲ 73 ਜੁੜੇ ਹੁੰਦੇ ਆ ਤੇ ਸਿਸਟਮ ਹੁੰਦੇ ਕਲਾਕਾਰ 73 ਨਾਲ ਜੁੜ ਕੇ ਸੀ ਕਿ ਸੋਚਦੇ ਆ ਵੀ ਆਮ ਲੋਕਾਂ ਦੀ ਫੀਡਬੈਕ ਪਹੁੰਚੇ ਉਸ ਫੀਡਬੈਕ ਨੂੰ ਟਰਾਂਸਲੇਟ ਕਰਕੇ ਸਰਕਾਰ ਤੱਕ ਪਹੁੰਚਾ ਕੇ ਹੁਣ ਸਰਕਾਰ ਵੀ ਆਪ ਬਣ ਗਈ ਤਾਂ ਮੈਨੂੰ ਲੱਗਦਾ ਕਿ ਇਹਦਾ ਅਸਰ ਜਿਹੜਾ ਉਹ ਲੋਕਾਂ ਤੱਕ ਬਹੁਤ ਅੱਛਾ ਪਹੁੰਚ ਰਿਹਾ ਔਰ ਹੋਰ ਅੱਛਾ ਪਹੁੰਚੇਗਾ ਇਫੈਕਟਿਵਨੈਸ ਬਦੂਗੀ ਤੇ ਲੋਕੀ ਰਿਲੇਸ ਕਰਨ ਨੂੰ ਮੰਨਣਗੇ ਕਿ ਅਸੀਂ ਸਹੀ ਫੈਸਲਾ ਕੀਤਾ ਲੋਕਾਂ ਦੇ ਮੁਸ਼ਕਲਾਂ ਦੂਰ ਹੋਣਗੀਆਂ ਦੂਰ ਹੋ ਰਹੀਆਂ ਉਹਦੇ ਨਾਲ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਆਊਗੀ ਕਿ ਜਿਹੜਾ ਇੱਕ ਮੈਂ ਅਦਨਾ ਦਾ ਬੰਦਾ ਸੀਗਾ ਮੈਂ ਮੈਨੂੰ ਮਾਨ ਸਰਬ ਨੇ ਕਿਹਾ ਕਿ ਨਾ ਕਿ ਵੇਢੀ ਕਰਕੇ ਨਾ ਕੋਈ ਉਹਦੀ ਜਾਣਕਾਰੀ ਕਰਕੇ ਜਿਹੜਾ ਤੁਸੀਂ ਮਾਰਕਫਿਟ ਲੰਬੀ ਸੇਵਾ ਇਮਾਨਦਾਰੀ ਨਾਲ ਕੀਤੀ ਆ ਮੈਂ ਉਸ ਕਰ ਕੰਮ ਕਰਨ ਲੱਗਾ ਮੈਨੂੰ ਬੜੀ ਖੁਸ਼ੀ ਮਿਲੀ ਕਿ ਉਹਨਾਂ ਨੇ ਸੋਚਿਆ ਕਿ ਜਿਹੜੀ ਮਾਰਕਫਿਟ 'ਚ ਮੈਂ 32 ਸਾਲ ਸੇਵਾ ਕੀਤੀ ਆ ਇਹ ਫੂਡ ਸੈਕਟਰ ਦੇ ਰਿਹਾ ਵਾਂ ਉਹਨਾਂ ਨੂੰ ਇਹ ਲੱਗਾ ਕਿ ਮੈਂ ਪੋਸਟ ਦੇ ਕਾਬਲਾ ਮੈਂ ਧੰਨਵਾਦੀ ਉਹਨਾਂ ਦਾ ਵੀ ਸਰਕਾਰ ਦਾ ਵੀ ਆ ਤੇ ਕੋਸ਼ਿਸ਼ ਕਰੂੰਗਾ ਤੰਦ ਇਹਨਾਂ ਕੰਮ ਵੀ ਕਰਕੇ ਦਿਖਾਉਂਗਾ